ਉਸ ਡੱਬੀ ਬਾਜ਼ਾਰ ਦੇ ਵਿੱਚ ਅੱਜ ਉਨੀ ਰੌਣਕ ਨਹੀਂ ਹੈ ਜੋ ਅੱਜ ਤੋਂ ਕੁਝ ਸਾਲ ਪਹਿਲਾਂ ਹੁੰਦੀ ਹੋਏਗੀ।
ਜੀ,
ਤੇ ਉਸ ਸਮੇਂ ਕਿੰਨੇ ਕਾਰੀਗਰ ਸੀ, ਅੱਜ ਦੀ ਡੇਟ 'ਚ ਕਿੰਨੇ ਕਾਰੀਗਰ ਨੇ?
ਯੈਸ ਸਰ। ਜਦੋਂ ਇਹ ਕੰਮ ਸਟਾਰਟ ਹੋਇਆ ਸੀਗਾ ਜੀ, ਉਸ ਟਾਈਮ ਦੇ ਉੱਤੇ ਕਾਰੀਗਰ ਤਾਂ ਬਹੁਤ ਸੀਗੇ। ਅੱਜ ਤੋਂ ਜੇ ਆਪਾਂ 30 ਸਾਲ 25 ਸਾਲ ਪਹਿਲਾਂ ਵੀ ਰੱਖੇ ਚੱਲੀਏ ਤਾਂ ਉਦੋਂ ਵੀ ਲਗਭਗ ਸਾਡੇ ਹੁਸ਼ਿਆਰਪੁਰ ਦੇ ਵਿੱਚ 4 ਤੋਂ 5 ਹਜ਼ਾਰ ਕਾਰੀਗਰ ਸੀਗਾ।
ਕੀ ਕਾਰਨ ਮੰਨਦੇ ਹੋ ਕਿ ਜਿਹੜਾ ਕੰਮ ਇਹਦਾ ਗ੍ਰਾਫ ਇੱਕਦਮ ਹੀ ਇਸ ਤਰ੍ਹਾਂ ਡਿੱਗਣਾ, ਕਿਉਂਕਿ ਇਹ ਇੱਕ ਅਜਿਹਾ ਕੰਮ ਹੈ ਜਿਸ ਦੀ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ 'ਚ ਜਾਂ ਫਿਰ ਪੂਰੀ ਦੁਨੀਆ 'ਚ ਇਸ ਦੀ ਵੁੱਕਤ ਹੈ।
ਸਾਡੇ ਪਹਿਲੇ ਬਜ਼ੁਰਗ ਸੀਗੇ, ਪਹਿਲਾਂ ਇੰਨਾ ਮੀਡੀਆ ਜਾਂ ਸੋਸ਼ਲ ਮੀਡੀਆ ਨਹੀਂ ਚੱਲਦਾ ਸੀ ਜਿਹੜਾ ਅਸੀਂ ਉਹਨੂੰ ਪਬਲਿਸਿਟੀ ਕਰ ਸਕੀਏ ਜਾਂ ਸਿੱਧਾ ਡਾਇਰੈਕਟ ਜਾ ਕੇ ਅਸੀਂ ਐਕਸਪੋਰਟ ਕਰ ਸਕਦੇ।
ਹੂੰ
ਜਿਹੜੇ ਬੰਦਿਆਂ ਨੇ ਐਕਸਪੋਰਟ ਕੀਤਾ ਉਹਨਾਂ ਨੇ ਕੁਛ ਕਾਰੀਗਰਾਂ ਨੂੰ ਜ਼ਿਆਦਾ ਨਹੀਂ ਕੁਛ ਦੇ ਪਾਏ, ਜਿਹਦੇ ਕਰਕੇ ਜੋ ਵੀ ਇਹ ਚੀਜ਼ਾਂ ਸੀਗੀਆਂ ਅੱਗੇ ਨਹੀਂ ਵਧ ਸਕੀਆਂ।
ਹੂੰ ਹੂੰ ਹੂੰ
ਕਾਰੀਗਰਾਂ ਨੂੰ ਜੇ ਆਪ ਨੂੰ ਰੋਟੀ ਨਹੀਂ ਮਿਲਦੀ ਸੀ ਤਾਂ ਉਹ ਫਿਰ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਕਿੱਦਾਂ ਇਸ ਕੰਮ 'ਚ ਪਾਉਂਦੇ।
ਜਦੋਂ ਤੋਂ ਹਾਥੀ ਦੰਦ ਬੈਨ ਨਹੀਂ ਹੋਇਆ ਸੀਗਾ, ਅੱਜ ਤੋਂ 60-70 ਸਾਲ ਪਹਿਲਾਂ ਦੀ ਜੇ ਗੱਲ ਕਰ ਲਈਏ, ਤੇ ਉਸ ਦੇ ਦੰਦ ਦੇ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ ਸੀ।
ਜੀ,
ਤੁਹਾਡੇ ਕੋਲ ਕੋਈ ਉਹ ਚੀਜ਼ ਪਈ ਹੋਈ ਹੈ ਬਤੌਰ ਸੈਂਪਲ?
ਪੁਰਾਣੀ ਤਰ੍ਹਾਂ ਦੀ ਕੁੰਡੀ ਲੱਗੀ ਹੋਈ ਹੈ, ਲੋਕ ਲੱਗਿਆ ਹੋਇਆ, ਕਿਉਂਕਿ ਅਸੀਂ ਜਿੱਦਾਂ ਇਹਨੂੰ ਜ਼ਿਆਦਾ ਫਿਨਿਸ਼ਿੰਗ ਕਰਦੇ ਹਾਂ ਤਾਂ ਫਿਰ ਇਹ ਆ ਜਾਏਗਾ ਕਿ ਹਾਂ ਚੱਕਰ ਨਹੀਂ ਬਣਦਾ।
ਡੈਮੇਜ ਹੋਣ ਦੇ।
ਹੁਣ ਲੱਕੜ ਦੀ ਵੀ ਬੁਨਿਆਦ ਖਤਮ ਹੋ ਚੁੱਕੀ ਹੈ, ਜੇ ਅਸੀਂ ਇਹਨੂੰ ਮਾੜਾ ਮੋਟਾ ਕੱਟਦੇ ਵੱਧਦੇ ਹੈਗੇ ਤਾਂ ਫਿਰ ਖਰਾਬ ਹੋਣ ਦੇ ਚਾਂਸਸ ਬਣ ਜਾਂਦੇ।
ਹਾਂ, ਅੱਛਾ। ਤੁਹਾਡੇ ਆਈਵਰੀ ਹਾਥੀ ਦੇ ਦੰਦ, ਊਂਠ ਦੀਆਂ ਹੱਡੀਆਂ, ਕਿ ਇਹਨਾਂ ਦੀ ਮਿਆਦ ਕਿੰਨੀ ਕੁ ਰਹਿੰਦੀ ਹੈ?
ਸਰ, ਜਿੱਦਾਂ ਇਹ ਪਲਾਸਟਿਕ ਜਿਹੜੀ ਹੈਗੀ ਨਾ ਜੀ, ਅਕਰੈਲਿਕ ਹੈਗੀ ਹੈ, ਇਹ ਬਹੁਤ ਜ਼ਿਆਦਾ ਸਪੀਡ ਕੁਆਲਿਟੀ ਦੀ ਹੁੰਦੀ ਹੈ। ਆਮ ਪਲਾਸਟਿਕ ਪਲਾਸਟਿਕ ਨਹੀਂ ਹੁੰਦੀ ਹੈ, ਇਹਦਾ ਕਲਰ ਚੇਂਜ ਨਹੀਂ ਹੁੰਦਾ ਹੈਗਾ, ਇੱਦਾਂ ਦਾ ਇੱਦਾਂ ਹੀ ਰਹਿੰਦਾ ਹੈਗਾ ਨਾ।
ਪਰ ਮਹਿੰਗਾਈ ਦੇ ਇਸ ਯੁੱਗ ਦੇ ਵਿੱਚ ਕੀ ਲੋਕ ਤੁਹਾਡੀਆਂ ਚੀਜ਼ਾਂ, ਜਿਸ ਤਰ੍ਹਾਂ ਕੈਮਲ ਦੀਆਂ ਹੱਡੀਆਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਦੇ ਟੇਬਲ ਜਿਹੜੇ ਆ ਜਾਂ ਹੋਰ ਚੀਜ਼ਾਂ ਲੈਣੀਆਂ ਪਸੰਦ ਕਰਦੇ ਨੇ ਜਾਂ ਅਪਰੋਚ ਕਰਦੇ ਨੇ ਖਰੀਦਣ ਨੂੰ?
ਜੀ, ਕਲਾ ਦੇ ਜਿਹੜੇ ਪੁਜਾਰੀ ਹੈਗੇ ਅੱਜ ਵੀ ਖਤਮ ਨਹੀਂ ਹੋਏ ਹੈਗੇ, ਜਿਹੜਾ ਐਕਸਪੋਰਟ ਲੈਵਲ ਦੇ ਉੱਤੇ ਸਾਡੇ ਕੋਲ ਬਹੁਤ ਜ਼ਿਆਦਾ ਕੈਮਲ ਬਣ ਜਾਂਦਾ ਹੈ।
ਹੂੰ
GST ਵੈਸੇ ਮੈਂ ਤਾਂ ਇਹ ਚਾਹਾਂਗਾ ਕਿ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਕੁਛ ਹੱਥਾਂ ਦੀ ਕਲਾ ਰਹਿ ਗਈ ਹੈਗੀ ਹੈ, ਤਾਂ ਉਸ ਹੱਥਾਂ ਨੂੰ ਜੇ ਆਪਾਂ ਫਿਰ GST ਦੇ ਨਾਲ ਮਾਰ ਪਾਵਾਂਗੇ ਤਾਂ ਅੱਗੇ ਅੱਗੇ ਉਹ ਕਾਰੀਗਰ ਨਹੀਂ ਬੀਜਿਆ ਜਾਊਗਾ।
ਜੀ ਨਹੀਂ।
ਤੇ ਸਾਨੂੰ ਕੁਛ ਸ਼ੀਸ਼ਮ 'ਤੇ ਵੀ ਇਹਨਾਂ ਨੇ ਕੁਛ ਬੈਨ ਲਾਇਆ ਹੈਗਾ, ਜੇ ਉਹ ਬੈਨ ਵੀ ਸਾਡਾ ਹਟਾ ਦਿੱਤਾ ਜਾਵੇ ਤਾਂ ਆਪਾਂ ਐਕਸਪੋਰਟ ਦੇ ਵਿੱਚ ਕਾਫੀ ਇਸ ਕੰਮ ਨੂੰ ਲਿਜਾ ਸਕਦੇ ਹੈਗੇ ਅਤੇ ਕੰਮ ਅੱਗੇ ਵੱਧ ਸਕਦਾ ਹੈ।
ਕਹਿੰਦੇ ਨੇ ਹੱਥੀਂ ਕਿਰਤ ਕਰਨ ਵਾਲਿਆਂ ਨੂੰ ਕਦੇ ਵੀ ਭੁੱਖਿਆਂ ਨਹੀਂ ਸੌਣਾ ਪੈਂਦਾ, ਕਿਉਂਕਿ ਰੱਬ ਨੇ ਉਹਨਾਂ ਦੇ ਹੱਥ ਦੇ ਵਿੱਚ ਐਸਾ ਰਿਜ਼ਕ ਦਿੱਤਾ ਹੁੰਦਾ ਕਿ ਜੋ ਪੁਸ਼ਤਾਂ ਦਰ ਪੁਸ਼ਤਾਂ ਬਹਿ ਕੇ ਖਾਂਦੀਆਂ ਨੇ ਤੇ ਆਨੰਦ ਲੈਂਦੀਆਂ ਨੇ। ਜੀ ਹਾਂ, ਪੰਜਾਬ ਉਸੇ ਹੀ ਵਿਰਾਸਤ ਦਾ ਇੱਕ ਹਿੱਸਾ ਹੈ। ਪੰਜਾਬ ਨੂੰ ਵੀ ਬਹੁਤ ਕੁਝ ਵਿਰਾਸਤ ਦੇ ਵਿੱਚ ਮਿਲਿਆ। ਉਸੇ ਹੀ ਪੰਜਾਬ ਦਾ ਇੱਕ ਵਡਮੁੱਲਾ ਸ਼ਹਿਰ, ਬੜਾ ਹੀ ਪਿਆਰਾ ਸ਼ਹਿਰ ਹੈ ਹੁਸ਼ਿਆਰਪੁਰ। ਜੀ ਹਾਂ, ਇੱਥੋਂ ਦਾ ਉਹ ਕੰਮ ਜੋ ਹੁਣ ਤੋਂ ਨਹੀਂ, 50 ਸਾਲ, 100 ਸਾਲ, 200 ਸਾਲ, 300 ਸਾਲ ਤੋਂ ਵੀ ਵੱਧ ਦਾ ਕੀਤਾ ਜਾਂਦਾ ਹੱਥੀਂ ਕੰਮ ਜਿਹੜਾ ਅੱਜ ਵੀ ਬਖੂਬੀ ਚੱਲ ਰਿਹਾ ਹੈ, ਉਹਨਾਂ ਪਿੰਡਾਂ ਦੇ ਵਿੱਚ ਮੌਜੂਦ ਹਾਂ ਜਿੱਥੋਂ ਇਸ ਦੀ ਅੱਜ ਤੋਂ 350 ਸਾਲ ਪਹਿਲਾਂ ਸ਼ੁਰੂਆਤ ਹੋਈ ਸੀ। ਸੋ ਮੇਰੇ ਨਾਲ ਨੇ ਸਤਯੋਗ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ, ਸ਼੍ਰੀ ਵਾਹਿਗੁਰੂ ਫਤਿਹ ਜੀ।
ਜੀ, ਅਸੀਂ ਗੱਲ ਕਰ ਰਹੇ ਹਾਂ ਆਈਵਰੀ ਵਰਕ ਦੀ, ਜਿਹੜਾ ਕਿ ਕੋਈ ਇੱਕ ਸਮਾਂ ਸੀ ਜਦੋਂ ਹਾਥੀ ਦੇ ਦੰਦਾਂ ਨਾਲ ਇਸ ਦੀ ਸ਼ੁਰੂਆਤ ਹੋਈ ਸੀ। ਐਗਜ਼ੈਕਟਲੀ ਜੇ ਅਸੀਂ ਗੱਲ ਕਰੀਏ ਇਸ ਦੀ ਬੁਨਿਆਦ ਕਦੋਂ ਰੱਖੀ ਗਈ, ਕਦੋਂ ਇਸ ਦੀ ਸ਼ੁਰੂਆਤ ਕੀਤੀ ਗਈ?
ਸਰ, ਇਸ ਤਰ੍ਹਾਂ ਹੈਗਾ ਕਿ ਮੈਂ ਇਸ ਕੰਮ ਕਰਨ ਦੀ ਜਿਹੜੀ ਛੇਵੀਂ ਪੀੜ੍ਹੀ ਦੇ ਵਿੱਚ ਹੈਗਾ, ਅਤੇ ਜਦੋਂ ਸਾਨੂੰ ਬਜ਼ੁਰਗ ਦੱਸਦੇ ਆ ਕਿ London ਮਿਊਜ਼ੀਅਮ ਦੇ ਵਿੱਚ 350 ਸਾਲ ਪਹਿਲਾਂ ਸਾਡਾ ਇੱਕ ਆਹ ਟੇਬਲ ਹੈ ਜਿਹੜਾ ਬਣਿਆ ਹੋਇਆ ਅੱਜ ਵੀ ਉੱਥੇ ਪਿਆ ਹੈ।
350 ਸਾਲ ਪਹਿਲਾਂ?
350 ਸਾਲ ਪਹਿਲਾਂ ਦਾ। ਉਹਦਾ ਸਾਡੇ ਹੁਸ਼ਿਆਰਪੁਰ ਨੂੰ ਇਹਦਾ ਉਸ ਟਾਈਮ ਦੇ ਉੱਤੇ ਅਵਾਰਡ ਮਿਲਿਆ ਸੀਗਾ ਅੰਗਰੇਜ਼ਾਂ ਦੀ ਤਰਫ ਤੋਂ।
ਵਾਹ।
ਉਹ ਅੱਜ ਵੀ ਸਾਡੇ ਕੋਲ, ਸਾਡੇ ਬਜ਼ੁਰਗਾਂ ਦੇ ਕੋਲ, ਜੋ ਸਾਡੇ ਹੁਸ਼ਿਆਰਪੁਰ ਦੇ ਇਸ ਕੰਮ ਨੂੰ ਕੰਮ ਕਰਨ ਵਾਲੇ ਹੈਗੇ ਆ, ਉਹਨਾਂ ਦੇ ਕੋਲ ਪਿਆ ਹੋਇਆ, ਜੋ ਡੱਬੀ ਬਾਜ਼ਾਰ ਦੇ ਵਿੱਚ ਇਸ ਟਾਈਮ ਵੀ ਸਥਿਤ ਹੈਗੇ।
ਹਾਂ,
ਸੋ ਉਸ ਤੋਂ ਬਾਅਦ ਸਾਨੂੰ ਦੱਸਿਆ ਗਿਆ ਸੀ ਕਿ ਜੇ London ਮਿਊਜ਼ੀਅਮ ਦੇ ਵਿੱਚ ਜਾ ਕੇ 350 ਸਾਲ ਪਹਿਲਾਂ ਟੇਬਲ ਇਹ ਰੱਖਿਆ ਗਿਆ ਹੈਗਾ, ਤਾਂ ਇਹਦਾ ਮਤਲਬ ਘੱਟੋ ਘੱਟ ਜ਼ਿਆਦਾ ਨਹੀਂ 40 ਤੋਂ 50 ਸਾਲ ਪਹਿਲਾਂ ਤੋਂ ਕੰਮ ਸਟਾਰਟ ਹੋਇਆ ਹੋਵੇਗਾ, ਤਾਂ ਵੀ ਉੱਥੇ ਜਾ ਕੇ ਪਹੁੰਚ ਪਾਇਆ।
ਯਾਨੀ ਕਿ ਲਗਭਗ 400 ਸਾਲ ਪਹਿਲਾਂ।
400 ਸਾਲ ਲਗਭਗ ਹੋ ਗਏ ਇਸ ਕੰਮ ਨੂੰ।
ਅੱਛਾ, ਤੇ ਇਸ ਵਰਕ ਨੂੰ ਕੋਈ ਸਪੈਸੀਫਿਕਲੀ ਕੋਈ ਨਾਂ ਵੀ ਦਿੱਤਾ ਗਿਆ ਜਾਂ ਫਿਰ ਇਹ ਕਿਹੜੀ ਥਾਂ ਤੋਂ ਇਸ ਦੀ ਸ਼ੁਰੂਆਤ ਹੋਈ ਸੀ, ਕਿਹੜੇ ਕਿਹੜੇ ਉਹ ਪਿੰਡ ਸੀਗੇ, ਉਹਨਾਂ ਦਾ ਜ਼ਿਕਰ ਜ਼ਰੂਰ ਦੱਸੋ।
ਹਾਂਜੀ ਹਾਂਜੀ ਸਰ। ਜੀ ਸਰ, ਇੱਕ ਤਾਂ ਸਰ ਸਾਡਾ ਇਹ ਪਿੰਡ ਬੂਥਗੜ੍ਹ ਹੈ।
ਅੱਛਾ।
ਬੂਥਗੜ੍ਹ ਪਿੰਡ ਤੋਂ ਇਹ ਕੰਮ ਸਟਾਰਟ ਹੋਇਆ ਸੀ। ਇੱਕ ਬਸੀ ਗੁਲਾਮ ਹੁਸੈਨ ਪਿੰਡ ਸੀਗਾ।
ਅੱਛਾ।
ਦੋ ਪਿੰਡ ਤੋਂ ਅੱਜ ਵੀ ਚਲੋ ਇਸ ਚੀਜ਼ ਦਾ ਤਾਂ ਨਹੀਂ ਪ੍ਰੋਪਰ ਪਤਾ ਲੱਗ ਸਕਿਆ ਕਿ ਕਿਸ ਪਿੰਡ ਤੋਂ ਪਹਿਲਾਂ ਸਟਾਰਟ ਹੋਇਆ ਸੀ, ਲੇਕਿਨ ਇਹ ਦੋ ਪਿੰਡ ਹੀ ਨਾਮ ਆਉਂਦੇ ਜੋ ਕਿਤਾਬਾਂ 'ਚ ਸ਼ੁਰੂ ਤੋਂ ਆ ਰਹੇ ਹੈਗੇ ਕਿ ਇਹ ਪਿੰਡ ਬੂਥਗੜ੍ਹ ਅਤੇ ਬਸੀ ਗੁਲਾਮ ਹੁਸੈਨ, ਦੋਨਾਂ ਪਿੰਡਾਂ ਤੋਂ ਪਹਿਲਾਂ ਕੰਮ ਸਟਾਰਟ ਇਹ ਹੋਇਆ ਸੀਗਾ।
ਹਾਂ ਹਾਂ। ਤੇ ਜਿਹੜਾ ਡੱਬੀ ਬਾਜ਼ਾਰ ਦੀ ਤੁਸੀਂ ਗੱਲ ਕੀਤੀ ਹੈ, ਉਸ ਡੱਬੀ ਬਾਜ਼ਾਰ ਦੇ ਵਿੱਚ ਅੱਜ ਉਨੀ ਰੌਣਕ ਨਹੀਂ ਹੈ ਜੋ ਅੱਜ ਤੋਂ ਕੁਝ ਸਾਲ ਪਹਿਲਾਂ ਹੁੰਦੀ ਹੋਏਗੀ।
ਜੀ
ਤੇ ਉਸ ਸਮੇਂ ਕਿੰਨੇ ਕਾਰੀਗਰ ਸੀ, ਅੱਜ ਦੀ ਡੇਟ 'ਚ ਕਿੰਨੇ ਕਾਰੀਗਰ ਨੇ?
ਯੈਸ ਸਰ। ਹਾਂ ਸਰ, ਇਹ ਇੱਕ ਸਵਾਲ ਹੈਗਾ ਜੋ ਵਧੀਆ ਸਵਾਲ ਹੈਗਾ ਔਰ ਚਿੰਤਾਜਨਕ ਵੀ ਹੈਗਾ। ਜਦੋਂ ਇਹ ਕੰਮ ਸਟਾਰਟ ਹੋਇਆ ਸੀਗਾ ਜੀ, ਉਸ ਟਾਈਮ ਦੇ ਉੱਤੇ ਕਾਰੀਗਰ ਤਾਂ ਬਹੁਤ ਸੀਗੇ। ਅੱਜ ਤੋਂ ਜੇ ਆਪਾਂ 30 ਸਾਲ 25 ਸਾਲ ਪਹਿਲਾਂ ਵੀ ਰੱਖੇ ਚੱਲੀਏ ਤਾਂ ਉਦੋਂ ਵੀ ਲਗਭਗ ਸਾਡੇ ਹੁਸ਼ਿਆਰਪੁਰ ਦੇ ਵਿੱਚ 4 ਤੋਂ 5 ਹਜ਼ਾਰ ਕਾਰੀਗਰ ਸੀਗਾ।
ਹੂੰ
ਅੱਜ ਇਹ ਕਲਾ ਜਿਹੜੀ ਆ ਅਲੋਪ ਹੁੰਦੀ ਜਾ ਰਹੀ ਹੈਗੀ ਆ। ਅੱਜ ਮੁਸ਼ਕਲ ਦੇ ਨਾਲ ਸਾਡੇ ਕੋਲ ਜਿਹੜੇ ਹੁਸ਼ਿਆਰਪੁਰ ਦੇ ਕਾਰੀਗਰ ਹੋਣਗੇ 70 ਜਾਂ 80 ਕਾਰੀਗਰ ਜਿਹੜੇ ਹੈਗੇ ਆ ਜਿਹੜੇ ਕੰਮ ਕਰਦੇ ਆ। ਬਾਕੀ ਜਿਹੜੇ ਬੱਚੇ ਹੁਣ ਇਹ ਅੱਗੇ ਹੈਗੇ ਉਹਨਾਂ ਦੇ, ਉਹ ਕੁਛ ਤਾਂ ਕੰਮ ਕਰਦੇ ਸੀ, ਕੁਛ ਲੋਕਡਾਊਨ ਦੇ ਵਿੱਚ ਸਬਜ਼ੀਆਂ ਸੁਬਜ਼ੀਆਂ ਵੇਚਣ ਲੱਗ ਪਏ, ਉਹ ਵੀ ਕੰਮ ਛੱਡ ਗਏ।
ਹੂੰ
ਆਲਮੋਸਟ ਹੁਣ 70-80 ਬੰਦੇ ਹੀ ਰਹਿ ਗਏ ਜਿਹੜੇ ਹੁਣ ਇਸ ਕੰਮ ਨੂੰ ਕੰਮ ਕਰਦੇ ਹੈਗੇ ਆ, ਜਿਹਦੇ ਵਿੱਚੋਂ 40 ਤੋਂ 50 ਬੰਦੇ ਤਾਂ ਮੇਰੇ ਕੋਲ ਇੱਥੇ ਸਮਾਨ ਦਿੰਦੇ ਹੈਗੇ ਬਣਾ ਕੇ ਲਿਆ ਕੇ।
ਹੂੰ ਹੂੰ
ਅਸੀਂ ਐਗਜੀਬਿਸ਼ਨਾਂ 'ਚ ਜਾ ਕੇ ਫਿਰ ਇਹ ਵੇਚਦੇ ਹਾਂ, ਤਾਂ ਜਾ ਕੇ ਸਾਨੂੰ ਕੁਛ ਰੋਟੀ ਰੋਜੀ ਚੱਲਦੀ ਹੈਗੀ।
ਹੂੰ। ਕੀ ਕਾਰਨ ਮੰਨਦੇ ਹੋ ਕਿ ਜਿਹੜਾ ਕੰਮ ਇਹਦਾ ਗ੍ਰਾਫ ਇੱਕਦਮ ਹੀ ਇਸ ਤਰ੍ਹਾਂ ਡਿੱਗਣਾ, ਕਿਉਂਕਿ ਇਹ ਇੱਕ ਅਜਿਹਾ ਕੰਮ ਹੈ ਜਿਸ ਦੀ ਨਾ ਸਿਰਫ ਪੰਜਾਬ ਦੇ ਵਿੱਚ ਬਲਕਿ ਪੂਰੇ ਭਾਰਤ 'ਚ ਜਾਂ ਫਿਰ ਪੂਰੀ ਦੁਨੀਆ 'ਚ ਇਸ ਦੀ ਵੁੱਕਤ ਹੈ, ਫਿਰ ਵੀ ਐਡੀ ਅਨੋਖੀ ਇੰਨੀ ਵਿਲੱਖਣ ਚੀਜ਼ ਨੂੰ ਇਸ ਦਾ ਘਾਟਾ ਕਿਉਂ ਪੈ ਰਿਹਾ?
ਸਰ, ਇਹਨੂੰ ਮੇਨ ਚੀਜ਼ ਹੈ ਕਿ ਗੌਰਮੈਂਟ ਨੇ ਅਣਦੇਖਾ ਕੀਤਾ ਜਿਹੜਾ ਸਾਨੂੰ ਇਸ ਕਾਰੀਗਰੀ ਦੇ ਕੰਮ ਨੂੰ ਨਹੀਂ ਉੱਪਰ ਤੱਕ ਲੈ ਕੇ ਜਾ ਸਕੇ ਅਸੀਂ। ਸਾਡੇ ਪਹਿਲੇ ਬਜ਼ੁਰਗ ਸੀਗੇ, ਪਹਿਲਾਂ ਇੰਨਾ ਮੀਡੀਆ ਜਾਂ ਸੋਸ਼ਲ ਮੀਡੀਆ ਨਹੀਂ ਚੱਲਦਾ ਸੀ ਜਿਹੜਾ ਅਸੀਂ ਉਹਨੂੰ ਪਬਲਿਸਿਟੀ ਕਰ ਸਕੀਏ ਜਾਂ ਸਿੱਧਾ ਡਾਇਰੈਕਟ ਜਾ ਕੇ ਅਸੀਂ ਐਕਸਪੋਰਟ ਕਰ ਸਕਦੇ।
ਹੂੰ
ਜਿਹੜੇ ਬੰਦਿਆਂ ਨੇ ਐਕਸਪੋਰਟ ਕੀਤਾ ਉਹਨਾਂ ਨੇ ਕੁਛ ਕਾਰੀਗਰਾਂ ਨੂੰ ਜ਼ਿਆਦਾ ਨਹੀਂ ਕੁਛ ਦੇ ਪਾਏ, ਜਿਹਦੇ ਕਰਕੇ ਜੋ ਵੀ ਇਹ ਚੀਜ਼ਾਂ ਸੀਗੀਆਂ ਅੱਗੇ ਨਹੀਂ ਬਣ ਸਕੀਆਂ।
ਹੂੰ ਹੂੰ ਹੂੰ।
ਕਾਰੀਗਰਾਂ ਨੂੰ ਜੇ ਆਪ ਨੂੰ ਰੋਟੀ ਨਹੀਂ ਮਿਲਦੀ ਸੀ ਤਾਂ ਉਹ ਫਿਰ ਉਸ ਤੋਂ ਬਾਅਦ ਆਪਣੇ ਬੱਚਿਆਂ ਨੂੰ ਕਿੱਦਾਂ ਇਸ ਕੰਮ 'ਚ ਪਾਉਂਦੇ। ਸੋ ਇਹੀ ਚੀਜ਼ਾਂ ਹੈਗੀਆਂ ਜਿਹੜੀਆਂ ਇਸ ਕੰਮ ਨੂੰ ਮਤਲਬ ਘੱਟ ਹੋਣ ਦੇ ਵਿੱਚ ਕਾਰਨ ਬਣੀਆਂ ਅਤੇ ਜਿਹੜੇ ਕਾਰੀਗਰ ਹੈਗੇ ਅੱਗੇ ਨਹੀਂ ਹੋਰ ਬੀਜੇ ਜਾ ਸਕੇ।
ਉਹ ਹੱਥ ਬੰਦ ਕੁਝ
ਹੁਣ ਤਿਆਰੀ ਕੀਤੀ ਜਾ ਰਹੀ ਆ, ਹੁਣ ਗੌਰਮੈਂਟ ਨੇ ਕਲਸਟਰ 'ਤੇ ਕਾਫੀ ਕਾਰੀਗਰਾਂ ਦੀ ਹੈਲਪ ਕੀਤੀ ਹੈ ਅਤੇ ਸਾਡੇ ਕੋਲ ਕਾਫੀ ਲੇਡੀਜ਼ ਕਾਰੀਗਰ 32-33 ਲੜਕੀਆਂ ਹੈਗੀਆਂ ਜਿਹੜੀਆਂ ਇਸ ਕੰਮ ਨੂੰ ਹੁਣ ਕਰਨ ਲੱਗ ਪਈਆਂ।
ਹੂੰ। ਅੱਛਾ, ਜਦੋਂ ਤੋਂ ਹਾਥੀ ਦੰਦ ਬੈਨ ਨਹੀਂ ਹੋਇਆ ਸੀਗਾ, ਅੱਜ ਤੋਂ 60-70 ਸਾਲ ਪਹਿਲਾਂ ਦੀ ਜੇ ਗੱਲ ਕਰ ਲਈਏ, ਤੇ ਉਸ ਦੇ ਦੰਦ ਦੇ ਨਾਲ ਚੀਜ਼ਾਂ ਬਣਾਈਆਂ ਜਾਂਦੀਆਂ ਸੀ।
ਜੀ
ਤੁਹਾਡੇ ਕੋਲ ਕੋਈ ਉਹ ਚੀਜ਼ ਪਈ ਹੋਈ ਹੈ ਬਤੌਰ ਸੈਂਪਲ ਜਾਂ ਤੁਹਾਡੇ ਬਜ਼ੁਰਗਾਂ ਦੀ ਬਣੀ ਹੋਈ ਚੀਜ਼?
ਜੀ ਸਰ, ਜੀ ਬਿਲਕੁਲ ਜੀ। ਸਾਡੇ ਕੋਲ ਇੱਕ ਜਵੈਲਰੀ ਬਾਕਸ ਬਣਿਆ ਹੋਇਆ ਪਿਆ, ਜੋ ਲਗਭਗ 150 ਸਾਲ ਪੁਰਾਣਾ ਮੇਰੇ ਕੋਲ ਜਵੈਲਰੀ ਬਾਕਸ ਬਣਿਆ ਹੋਇਆ ਹੈਗਾ।
ਹਾਂ।
ਉਹ ਤੁਹਾਨੂੰ ਮੈਂ ਜ਼ਰੂਰ ਦਿਖਾਉਣਾ ਹੈਗਾ। ਅਤੇ ਉਹ ਜਵੈਲਰੀ ਬਾਕਸ ਤੁਸੀਂ ਆਹ ਦੇਖੋ, ਤੁਹਾਨੂੰ ਦਿਖਾ ਸਕਦੇ ਹਾਂ। ਅੱਜ ਵੀ ਅਸੀਂ ਉਹਨੂੰ ਜ਼ਿਆਦਾ ਅੱਛੀ ਲੁੱਕ ਨਹੀਂ ਦਿੱਤੀ, ਜਿੱਦਾਂ ਉਹ ਸਟਾਰਟਿੰਗ ਦੇ ਵਿੱਚ ਬਣਿਆ ਹੋਇਆ ਸੀ ਉਸੇ ਤਰ੍ਹਾਂ ਦਾ ਬਣਿਆ ਹੋਇਆ।
ਅੱਛਾ। ਹਾਂ।
ਪੁਰਾਣੀ ਤਰ੍ਹਾਂ ਦੀ ਕੁੰਡੀ ਲੱਗੀ ਹੋਈ ਹੈ, ਲੋਕ ਲੱਗਿਆ ਹੋਇਆ, ਕਿਉਂਕਿ ਅਸੀਂ ਜਿੱਦਾਂ ਇਹਨੂੰ ਜ਼ਿਆਦਾ ਫਿਨਿਸ਼ਿੰਗ ਕਰਦੇ ਹਾਂ ਤਾਂ ਫਿਰ ਇਹ ਆ ਜਾਏਗਾ ਕਿ ਹਾਂ ਚੱਕਰ ਨਹੀਂ ਬਣਦਾ।
ਡੈਮੇਜ ਹੋਣ ਦੇ।
ਹੁਣ ਲੱਕੜ ਦੀ ਵੀ ਬੁਨਿਆਦ ਖਤਮ ਹੋ ਚੁੱਕੀ ਹੈ।
ਹਾਂ।
ਜੇ ਅਸੀਂ ਇਹਨੂੰ ਮਾੜਾ ਮੋਟਾ ਕੱਟਦੇ ਵੱਧਦੇ ਹੈਗੇ ਤਾਂ ਫਿਰ ਖਰਾਬ ਹੋਣ ਦੇ ਚਾਂਸਸ ਬਣ ਜਾਂਦੇ।
ਅੱਛਾ। ਅੱਛਾ।
ਤਾਂ ਅੱਜ ਵੀ ਇਹ ਪੁਰਾਣਾ ਇਸੇ ਤਰ੍ਹਾਂ ਦਾ ਪਹਿਲੇ ਸਟਾਈਲ ਦੇ ਵਿੱਚ ਬਣਿਆ ਹੋਇਆ, ਇੱਦਾਂ ਹੀ ਪਿਆ ਹੈਗਾ, ਇੱਦਾਂ ਹੀ ਇਹਨੂੰ ਲੋਕ ਲੱਗਦਾ।
ਯਾਨੀ ਕਿ ਜਿੰਨਾ ਵੀ ਤੁਸੀਂ ਚਿੱਟੇ ਰੰਗ ਦਾ ਦੇਖ ਰਹੇ ਹੋ, ਸਾਰਾ ਹਾਥੀ ਦਾ ਦੰਦ ਹੈ।
ਸਾਰਾ ਹੈ ਜੀ, ਸਾਰਾ ਹਾਥੀ ਹੈ ਜੀ, ਇਹ ਹਾਥੀ ਦਾ।
ਅੱਛਾ, ਠੀਕ ਹੈ, ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ।
ਹਾਂ ਜੀ, ਹਾਂਜੀ ਜੀ ਸਰ। ਜੀ
ਤੇ ਇਸ ਤੋਂ ਇਲਾਵਾ ਜੇ ਕੈਮਲ ਦੀ ਗੱਲ ਕਰੀਏ, ਕੈਮਲ ਦੀਆਂ ਹੱਡੀਆਂ ਤੋਂ ਵੀ ਤੁਸੀਂ ਕੁਝ ਬਣਾਉਂਦੇ ਹੋ?
ਜੀ ਸਰ, ਉਹ ਅੱਜ ਵੀ ਅਸੀਂ ਬਣਾਉਂਦੇ ਹੈਗੇ ਹਾਂ।
ਉਹ ਕੀ ਚੀਜ਼ ਹੈ?
ਹਾਥੀ ਦੰਦ ਜ਼ਰੂਰ ਬੈਨ ਹੋਇਆ ਹੈਗਾ, ਪਰ ਕੈਮਲ ਬੋਨ ਨਹੀਂ ਬੈਨ ਹੋਇਆ ਹੈਗਾ।
ਹਾਂ
ਕੈਮਲ ਬੋਨ ਦੇ ਵਿੱਚ ਤਾਂ ਤੁਸੀਂ ਆਹ ਦੇਖ ਸਕਦੇ ਆ, ਕੈਮਲ ਬੋਨ ਦੀਆਂ ਸ਼ੇਪ ਦੇ ਵਿੱਚ ਵੀ ਬਣਾਇਆ ਹੋਇਆ। ਇਹ ਕੈਮਲ ਬੋਨ ਹੈਗਾ। ਅਤੇ ਜਿਹੜਾ ਵਾਈਟ ਵਰਕ ਹੈਗਾ, ਜਿੱਦਾਂ ਆਹ ਚੀਜ਼ ਜ਼ਿਆਦਾ ਐਵਰੀ 'ਚ ਆਉਂਦੀ, ਜਿੱਦਾਂ ਵਾਈਟ 'ਚ ਆਉਂਦੀ ਹੁੰਦੀ ਹੈਗੀ।
ਹਾਂ। ਤੇ ਕੈਮਲ ਬੋਨ ਨੂੰ ਕਿੰਨਾ ਕੁ ਔਖਾ ਹੁੰਦਾ? ਕਿਉਂਕਿ ਪਲਾਸਟਿਕ ਨੂੰ ਤਾਂ ਤੁਸੀਂ ਮੋਲਡ ਕਰ ਸਕਦੇ ਹੋ, ਪਰ ਕੈਮਲ ਦੀ ਹੱਡੀ, ਊਂਠ ਦੀ ਹੱਡੀ ਨੂੰ ਇੱਕ ਮੋਲਡ ਕਰਨਾ, ਉਹਨੂੰ ਫਲੈਟ ਸ਼ੇਪ 'ਚ ਲੈ ਕੇ ਆਉਣਾ, ਉਹ ਕਿੰਨਾ ਕੁ ਔਖਾ ਕੰਮ ਹੈ, ਕਿਸ ਤਰ੍ਹਾਂ ਹੁੰਦਾ ਉਹ?
ਜੀ ਜੀ ਸਰ, ਜਿਹੜਾ ਕੈਮਲ ਬੋਨ ਦਾ ਕੰਮ ਹੈਗਾ ਇਹ ਟੋਟਲੀ ਹੱਥੀਂ ਹੈਗਾ।
ਅੱਛਾ।
ਜਿਹੜਾ ਅਕ੍ਰੈਲਿਕ ਦਾ ਕੰਮ ਹੈਗਾ ਉਹ ਅਸੀਂ ਲੇਜ਼ਰ 'ਤੇ ਕਟਿੰਗ ਕਰ ਸਕਦੇ ਹਾਂ।
ਅੱਛਾ।
ਜਿਹੜਾ ਕੈਮਲ ਬੋਨ ਦਾ ਹੈਗਾ, ਅੱਜ ਵੀ ਇੱਕ ਇੱਕ ਮੋਤੀ ਨੂੰ ਹੱਥ ਨਾਲ ਰਗੜ ਰਗੜ ਕੇ ਉਹ ਸ਼ੇਪ ਦੇਣੀ ਪੈਂਦੀ ਹੈ, ਬਹੁਤ ਲੰਬਾ ਟਾਈਮ ਲੱਗਦਾ।
ਹਾਂ ਹਾਂ
ਜਿੱਦਾਂ ਤੁਸੀਂ ਇਸ ਟੇਬਲ ਨੂੰ ਦੇਖੋਗੇ, ਜੇ ਅਸੀਂ ਇਹਨੂੰ ਅਕ੍ਰੈਲਿਕ 'ਚ ਬਣਾਈਏ ਤਾਂ ਇਹ ਜ਼ਿਆਦਾ ਤੋਂ ਜ਼ਿਆਦਾ 2000 ਰੁਪਏ ਦਾ ਟੇਬਲ ਹੈਗਾ।
ਹਾਂ।
ਜੇ ਅਸੀਂ ਕੈਮਲ ਬੋਨ 'ਚ ਬਣਾਉਂਦੇ ਹੈਗੇ ਤਾਂ ਇਹੀ ਸਾਡਾ ਟੇਬਲ 10,000 ਦਾ ਹੋਏਗਾ।
ਓਹੋ, ਇੰਨਾ ਡਿਫਰੈਂਸ।
ਅਤੇ ਕੋਸਟ ਦਾ ਬਹੁਤ ਡਿਫਰੈਂਸ ਹੋ ਜਾਂਦਾ, ਲੇਬਰ ਬਹੁਤ ਜ਼ਿਆਦਾ ਲੱਗਦੀ ਹੈ ਇਹਨਾਂ ਕੰਮਾਂ ਦੇ ਉੱਤੇ, ਇਸ ਕਰਕੇ ਥੋੜ੍ਹਾ ਜਿਹਾ ਇਹ ਕੰਮ ਨੂੰ ਅੱਜ ਨਾ ਸੇਲ ਘੱਟ ਗਈ।
ਹੂੰ। ਪਰ ਮਹਿੰਗਾਈ ਦੇ ਇਸ ਯੁੱਗ ਦੇ ਵਿੱਚ ਕੀ ਲੋਕ ਤੁਹਾਡੀਆਂ ਚੀਜ਼ਾਂ, ਜਿਸ ਤਰ੍ਹਾਂ ਕੈਮਲ ਦੀਆਂ ਹੱਡੀਆਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਦੇ ਟੇਬਲ ਜਿਹੜੇ ਆ ਜਾਂ ਹੋਰ ਚੀਜ਼ਾਂ ਲੈਣੀਆਂ ਪਸੰਦ ਕਰਦੇ ਨੇ ਜਾਂ ਅਪਰੋਚ ਕਰਦੇ ਨੇ ਖਰੀਦਣ ਨੂੰ?
ਜੀ ਸਰ, ਅੱਜ ਵੀ ਇਹ ਵਧੀਆ ਸਵਾਲ ਆ ਕਿ ਕਲਾ ਦੇ ਜਿਹੜੇ ਪੁਜਾਰੀ ਹੈਗੇ ਅੱਜ ਵੀ ਖਤਮ ਨਹੀਂ ਹੋਏ ਹੈਗੇ।
ਹੂੰ
ਜਿਹੜਾ ਐਕਸਪੋਰਟ ਲੈਵਲ ਦੇ ਉੱਤੇ ਸਾਡੇ ਕੋਲ ਬਹੁਤ ਜ਼ਿਆਦਾ ਕੈਮਲ ਬੋਨ ਜਾਂਦਾ ਹੈਗਾ।
ਹੂੰ
ਅਤੇ ਇਹ ਨਹੀਂ ਹੈ ਕਿ ਅਕ੍ਰੈਲਿਕ ਦੇ ਵਿੱਚ ਇਹਦੀ ਕੋਈ ਮਿਹਨਤ ਘੱਟਦੀ ਹੈ, ਸਿਰਫ ਅਕ੍ਰੈਲਿਕ ਦੇ ਵਿੱਚ ਜਿਹੜਾ ਅਸੀਂ ਮੋਤੀ ਬਣਾਉਂਦੇ ਹਾਂ ਉਹਦੇ 'ਚ ਲੇਬਰ ਘੱਟਦੀ ਹੈ, ਬਾਕੀ ਸਾਰਾ ਹੈਂਡ ਵਰਕ ਹੀ ਹੈ।
ਹੂੰ
ਤਾਂ ਉਹਦੀ ਸੇਲ ਬਹੁਤ ਅੱਛੀ ਹੈਗੀ ਹੈ, ਪਰ ਅਸੀਂ ਉਹਨੂੰ ਉਨੀ ਕੁਆਂਟਿਟੀ 'ਚ ਬਣਾ ਨਹੀਂ ਪਾਉਂਦੇ ਕਿਉਂਕਿ ਸਾਡੇ ਕੋਲ ਕਾਰੀਗਰ ਨਹੀਂ ਹੈਗੇ।
ਹੂੰ। ਠੀਕ ਹੈ। ਤੇ ਇਹਨੂੰ ਜੇ ਆਪਾਂ ਗੱਲ ਕਰੀਏ, ਜਦੋਂ ਦਰਖਤ ਦਾ ਮੁੱਢ ਤੁਹਾਡੇ ਕੋਲ ਆਉਂਦਾ, ਇਹ ਰਾਅ ਲੱਕੜ ਜਿਹਨੂੰ ਕਹਿ ਲਈਏ ਉਹ ਆਉਂਦੀ ਹੈ, ਤੇ ਉਸ ਤੋਂ ਬਾਅਦ ਇਹ ਸਾਡੇ ਸਾਹਮਣੇ ਆਉਣ ਤੱਕ ਕਿੰਨੇ ਪ੍ਰੋਸੈਸ ਨੇ, ਕਿੰਨੀਆਂ ਲੇਅਰਸ ਦੇ ਵਿੱਚੋਂ ਨਿਕਲਣਾ ਪੈਂਦਾ ਹੈ?
ਜੀ ਜੀ ਸਰ, ਇਹ 12 ਤੋਂ 13 ਹੱਥ 'ਤੇ ਕੰਮ ਨਿਕਲਦਾ ਹੈਗਾ। ਸਟਾਰਟਿੰਗ ਤੋਂ ਜਦੋਂ ਲੈ ਕੇ ਚੱਲੀਏ ਕਿ ਪਹਿਲਾਂ ਲੱਕੜ ਵੱਢਣ ਵਾਲੇ ਜਿਹੜੇ ਹੈਗੇ ਆ, ਆਪਣੇ ਪਿੰਡ ਤੋਂ ਵੱਢ ਕੇ ਆਰੇ 'ਤੇ ਲੈ ਕੇ ਆਉਂਦੇ ਜਾਂ ਮੰਡੀ 'ਚ ਲੈ ਕੇ ਆਉਂਦੇ ਆ।
ਹੂੰ
ਮੰਡੀ ਤੋਂ ਬਾਅਦ ਫਿਰ ਉਹ ਆਰੇ 'ਤੇ ਆਉਂਦੀ ਹੈਗੀ, ਆਰੇ ਤੋਂ ਬਾਅਦ ਜਦੋਂ ਸਾਰੀ ਕਟਿੰਗ ਹੋ ਕੇ ਆਉਂਦੀ ਹੈ ਫਿਰ ਸਾਡੇ ਕੋਲ ਆ ਜਾਂਦੀ ਹੈ।
ਹੂੰ
ਸਾਡੇ ਤੋਂ ਬਾਅਦ ਫਿਰ ਉਹ ਕੈਮੀਕਲ ਸੀਜ਼ਨਿੰਗ ਪਲਾਂਟ 'ਚ ਜਾਂਦੀ ਹੈ। ਫਿਰ ਉਸ ਤੋਂ ਬਾਅਦ ਉਹਦੀ ਕਟਿੰਗ ਹੁੰਦੀ ਹੈ ਪ੍ਰੋਪਰ, ਜੋ ਸ਼ੇਪ ਬਣਦੀ ਹੈਗੀ ਹੈ, ਫਿਰ ਉਹ ਖਰਾਦ 'ਤੇ ਜਾਂਦੀ ਹੈ। ਇੱਦਾਂ ਹੀ ਕਰਦੇ ਕਰਦੇ ਇਹ 12 ਤੋਂ 13 ਹੱਥਾਂ ਦੇ ਵਿੱਚ ਹੋ ਕੇ ਫਿਰ ਇੱਕ ਟੇਬਲ ਬਣਦਾ ਹੈਗਾ ਜੀ।
ਹੂੰ। ਤੇ ਇਹਦੀ ਮਿਆਦ ਕਿੰਨੀ ਹੁੰਦੀ ਹੈ, ਜਾਂ ਫਿਰ ਕਹਿ ਲਈਏ ਆਪਾਂ ਤੁਹਾਡੇ ਆਈਵਰੀ ਹਾਥੀ ਦੇ ਦੰਦ, ਊਂਠ ਦੀਆਂ ਹੱਡੀਆਂ ਤੇ ਜਾਂ ਫਿਰ ਜਿਹੜੀਆਂ ਪਲਾਸਟਿਕ ਤੋਂ ਬਣੇ ਹੋਏ ਟੇਬਲਸ ਨੇ ਯੂਜ਼ ਕਰਕੇ, ਇਹਨਾਂ ਦੀ ਮਿਆਦ ਕਿੰਨੀ ਕੁ ਰਹਿੰਦੀ ਹੈ?
ਸਰ, ਜਿੱਦਾਂ ਇਹ ਪਲਾਸਟਿਕ ਵੀ ਜਿਹੜੀ ਹੈਗੀ ਨਾ ਜੀ, ਅਕ੍ਰੈਲਿਕ ਹੈਗੀ ਹੈ, ਇਹ ਬਹੁਤ ਜ਼ਿਆਦਾ ਸਪੀਡ ਕੁਆਲਿਟੀ ਦੀ ਹੁੰਦੀ ਹੈ। ਆਮ ਪਲਾਸਟਿਕ ਪਲਾਸਟਿਕ ਨਹੀਂ ਹੁੰਦੀ, ਇਹਦਾ ਕਲਰ ਚੇਂਜ ਨਹੀਂ ਹੁੰਦਾ ਹੈਗਾ, ਇੱਦਾਂ ਦਾ ਇੱਦਾਂ ਹੀ ਰਹਿੰਦਾ ਹੈਗਾ।
ਹੂੰ
ਔਰ ਬੜੇ ਲੰਬੇ ਸਮੇਂ ਤੋਂ ਅਸੀਂ ਯਾਨੀ ਇਹ ਕਰਦੇ ਆ ਰਹੇ ਹੈਗੇ।
ਔਰ ਦੂਸਰਾ ਗੱਲ ਇਹ ਵੀ ਹੈਗੀ ਕਿ ਜਿੱਦਾਂ ਇਹ ਪਲਾਸਟਿਕ ਦੇ ਵਿੱਚ ਕੰਮ ਕਰੀਏ ਜਾਂ ਆਪਾਂ ਕਹਿ ਲਈਏ ਕਿ ਐਕਰੈਲਿਕ ਦੇ ਵਿੱਚ ਕਰਦੇ ਹਾਂ ਜਾਂ ਕੈਮਲ ਬੋਨ 'ਚ ਕਰਦੇ ਹਾਂ, ਇਹਦੀ ਲਾਈਫ 'ਚ ਫਰਕ ਨਹੀਂ ਪੈਂਦਾ।
ਅੱਛਾ।
ਤੁਹਾਨੂੰ ਦੱਸਿਆ ਕਿ 350 ਸਾਲ ਪੁਰਾਣਾ ਆਹ ਟੇਬਲ ਅੱਜ ਵੀ ਉੱਥੇ ਲੰਡਨ ਮਿਊਜ਼ੀਅਮ 'ਚ ਪਿਆ ਹੋਇਆ, ਉਹਨੂੰ ਕੋਈ ਦੁਬਾਰਾ ਕੋਈ ਮੁਰੰਮਤ ਥੋੜ੍ਹੀ ਕੀਤੀ ਗਈ ਹੈ, ਕਿਉਂਕਿ ਉੱਥੇ ਉਸ ਚੀਜ਼ ਦਾ ਕਾਰੀਗਰ ਹੀ ਨਹੀਂ ਹੈਗਾ।
ਅੱਛਾ। ਹਾਂ ਹਾਂ
ਪਰ ਇਹਨਾਂ ਦੀ ਜਿਹੜੀ ਲਾਈਫ ਹੈਗੀ ਲੌਂਗ ਲਾਈਫ ਆ, ਕਹਿ ਸਕਦੇ ਹਾਂ ਵੀ ਜ਼ਿੰਦਗੀ ਭਰ ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ।
ਹਾਂ ਹਾਂ।
ਹਾਂਜੀ
ਤੇ ਇਹ ਪਿੱਛੇ ਚੈਸ ਪਈ ਹੈ, ਇਹ ਵੀ ਤੁਸੀਂ ਸੇਲ ਵਾਸਤੇ ਰੱਖੀ?
ਜੀ ਸਰ, ਇਹ ਸਰ ਇਹ ਸੇਲ ਵਾਸਤੇ ਵੀ ਰੱਖੀ ਹੋਈ ਹੈ।
ਹਾਂ।
ਔਰ ਜਿਹੜਾ 2024 ਦਾ ਵਰਲਡ ਚੈਸ ਮੁਕਾਬਲਾ ਸੀ, ਉਹਦੇ ਵਿੱਚ ਇਸ ਚੈਸ ਨੂੰ ਲਿਆ ਗਿਆ ਸੀਗਾ। ਪ੍ਰਧਾਨ ਮੰਤਰੀ ਜੀ ਨੇ ਆਪ ਇਹਦੇ 'ਤੇ ਉਦਘਾਟਨ ਕੀਤਾ ਸੀ। ਮੈਂ ਤੁਹਾਨੂੰ ਉਹਦੀ ਵੀ ਫੋਟੋ ਮੈਂ ਤੁਹਾਨੂੰ ਦੇਵਾਂਗਾ ਜੀ।
ਇਹ ਉਹੀ ਚੈਸ ਹੈ ਜਿਹ 'ਚ PM Narendra Modi ਨੇ।
ਯੈਸ ਸਰ ਜੀ, ਬਿਲਕੁਲ ਬਿਲਕੁਲ ਸਰ ਜੀ, ਬਿਲਕੁਲ। ਇਹ ਦੇਖੋ ਚੈਸ ਜਿਹੜੀ ਹੈਗੀ ਹੈ ਫੋਲਡਿੰਗ ਹੈਗੀ ਹੈ, ਇਹਦਾ ਕੋਈ ਤੁਹਾਨੂੰ ਜੁਆਇੰਟ ਵੀ ਨਹੀਂ ਲੱਭੇਗਾ ਜਦੋਂ ਇਹਦਾ ਪੂਰਾ ਖੋਲ ਦਿੰਦੇ ਹਾਂ ਨਾ ਜੀ ਆਪਾਂ।
ਅੱਛਾ, ਹਾਂ, ਫਲੈਟ ਲੱਗਦੀ ਹੈ ਜੀ।
ਹਾਂਜੀ ਹਾਂਜੀ
ਅੱਛਾ, ਯਾਨੀ ਕਿ ਸਾਡੇ ਪ੍ਰਧਾਨ ਮੰਤਰੀ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਉਹਨਾਂ ਨੇ ਖੁਦ ਇਸ ਚੈਸ ਨੂੰ ਹੱਥ ਲਾਇਆ ਹੋਇਆ, ਉਹੀ ਚੈਸ ਹੈ,
ਹਾਂ, ਬਿਲਕੁਲ ਸਰ, ਹੱਥ ਲਾਇਆ ਹੋਇਆ ਜੀ ਉਹ। ਔਰ ਦੂਸਰਾ ਹੈ ਕਿ ਸਾਡੇ ਵਰਲਡ ਵਿਜੇਤਾ ਜੋ ਹੈਗੇ ਉਹਨਾਂ ਨੇ ਇਸ ਚੈਸ ਦੇ ਉੱਤੇ ਮੁਕਾਬਲਾ ਕੀਤਾ ਹੈ ਜੀ ਸਰ।
ਮੁਕਾਬਲਾ ਕੀਤਾ ਹੈ। ਵਾਹ, ਬੜੀ ਕਰਮਾਂ ਵਾਲੀ ਚੈਸ ਹੈ ਤੇ ਬੜੇ ਕਰਮਾਂ ਵਾਲੇ ਤੁਸੀਂ ਹੋ ਜਿਹੜੀ ਐਡੀ ਵਡਮੁੱਲੀਆਂ ਚੀਜ਼ਾਂ ਤੁਹਾਡੇ ਕੋਲ ਪਈਆਂ ਨੇ ਔਰ ਤੁਹਾਡੇ ਕੋਲ ਬਹੁਤ ਸੋਹਣਾ ਖਜ਼ਾਨਾ।
ਜੀ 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 ਸਰ, ਸਾਡੇ ਕੋਲ ਅੱਜ ਵੀ ਜਿਹੜੇ ਮੇਰੇ ਕੋਲ ਨਾ ਮੇਰੇ ਨਾਲ ਸਾਥ ਦੇ ਰਹੇ ਆ ਕਾਰੀਗਰ, 75 ਈਅਰ ਅਸੀਂ ਪਿੱਛੇ ਜਿਹੇ ਉਹਨਾਂ ਦਾ ਬਰਥਡੇ ਮਨਾਇਆ ਹੈਗਾ ਔਰ ਪੂਰੇ ਇਸ ਟਾਈਮ ਐਕਟਿਵ ਹੈਗੇ ਆ, ਉਹ ਕੰਮ ਕਰਨ ਵਾਲੇ ਬੰਦੇ ਆ।
ਹਾਂ।
ਅੱਜ ਵੀ ਸਾਡੇ ਲੜਕਿਆਂ ਨੂੰ ਇਸ ਕਲਾ ਦੇ ਵਿੱਚ ਕਾਫੀ ਨਿਪੁੰਨ ਬਣਾ ਰਹੇ ਆ, ਕਾਰੀਗਰੀ ਸਿਖਾ ਰਹੇ ਆ ਅੱਜ ਵੀ।
ਅੱਛਾ। ਹਾਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਟ੍ਰੇਨਿੰਗ ਦਿੰਦੇ ਆ ਜੀ, ਬਿਲਕੁਲ ਜੀ।
ਅੱਛਾ, ਯਾਨੀ ਕਿ ਜੇਕਰ ਕੋਈ ਟ੍ਰੇਨਿੰਗ ਲੈਣਾ ਚਾਹੁੰਦਾ ਤੇ ਉਹਨੂੰ ਤੁਸੀਂ ਸਿਖਾਈ ਦੇ ਰਹੇ ਹੋ। ਠੀਕ ਹੈ।
ਨਵੇਂ ਬੱਚੇ ਬਹੁਤ ਆਏ ਆ, ਜੋਧਪੁਰ ਤੋਂ ਵੀ ਬੱਚੇ ਟ੍ਰੇਨਿੰਗ ਲੈ ਕੇ ਗਏ ਆ ਕੇ।
ਅੱਛਾ, ਤੇ ਯਾਨੀ ਕਿ ਜਿਹੜੀ ਇਹ ਕਲਾ ਬੇਸਿਕਲੀ ਇਹ ਕਿਸੇ ਹੋਰ ਸੂਬੇ ਦੀ ਨਹੀਂ ਹੈ, ਕਿਸੇ ਹੋਰ ਮੁਲਕ ਦੀ ਨਹੀਂ ਹੈ, ਸਿਰਫ ਸਾਡੇ ਪੰਜਾਬ ਦੇ Hoshiarpur ਦੇ ਦੋ ਪਿੰਡਾਂ ਦੀ ਕਲਾ ਹੈ।
ਹਾਂਜੀ ਹਾਂਜੀ, ਯੈਸ ਸਰ, ਯੈਸ ਸਰ, ਬਿਲਕੁਲ ਜੀ। ਅੱਜ ਵੀ ਪੂਰੇ ਵਰਲਡ ਦੇ ਵਿੱਚ ਅਸੀਂ ਸਿਰਫ ਹੁਸ਼ਿਆਰਪੁਰੀ ਹੀ ਇਸ ਕੰਮ ਨੂੰ ਕਰਨ ਵਾਲੇ ਹਾਂ ਜੀ।
ਹਾਂ, ਅਖੀਰ 'ਚ ਤੁਹਾਡਾ ਕੋਈ ਸੁਨੇਹਾ ਹੋਵੇ, ਤੁਸੀਂ ਆਪਣੇ ਕੰਮ ਨੂੰ, ਕਿੱਤੇ ਨੂੰ ਲੈ ਕੇ, ਕੋਈ ਸਰਕਾਰਾਂ ਨੂੰ ਲੈ ਕੇ ਕੁਝ ਵੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂ ਸਰ, ਅਸੀਂ ਇਹ ਉਮੀਦ ਕਰਦੇ ਹਾਂ ਕਿ ਜਿੱਦਾਂ ਸਾਡੇ ਜਿਹੜੇ ਪੁਰਾਣੇ ਬੰਦੇ ਸੀਗੇ, ਬਜ਼ੁਰਗ ਸੀਗੇ, ਜਿਹਨਾਂ ਨੂੰ ਅਵਾਰਡ ਮਿਲਿਆ ਸੀਗਾ, ਉਹਨਾਂ ਨੂੰ ਤਾਂ ਅੱਗੇ ਅੱਗੇ ਹੋਰ ਸਹੂਲਤਾਂ ਦਿੱਤੀਆਂ ਜਾ ਰਹੀਆਂ। ਜਿਹੜੇ ਨਵੇਂ ਬੱਚੇ ਆ ਰਹੇ ਉਹਨਾਂ ਨੂੰ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ।
ਹੂੰ
ਸਾਨੂੰ ਕੁਛ ਨੈਸ਼ਨਲ ਜਾਂ ਇੰਟਰਨੈਸ਼ਨਲ ਤੌਰ 'ਤੇ ਐਗਜੀਬਿਸ਼ਨ ਦਿੱਤੀਆਂ ਜਾਣ, ਜਿਹਦੇ ਜਾ ਕੇ ਅਸੀਂ ਇਸ ਚੀਜ਼ ਨੂੰ ਆਪਾਂ ਦੇਸ਼ ਤੋਂ ਵਿਦੇਸ਼ਾਂ 'ਤੇ ਜਾ ਕੇ ਆਪਾਂ ਦਿਖਾ ਸਕੀਏ ਅਤੇ ਉਹਦਾ ਸੇਲ ਕਰ ਸਕੀਏ।
ਹੂੰ ਹੂੰ ਹੂੰ।
ਇੱਥੇ ਸਾਨੂੰ ਗੌਰਮੈਂਟ ਹੈਲਪ ਕਰੇ ਤਾਂ ਆਪਾਂ ਬਹੁਤ ਅੱਗੇ ਜਾ ਸਕਦੇ ਹਾਂ।
ਅੱਛਾ, ਤੇ ਕੋਈ ਵਿਦੇਸ਼ ਤੇ ਜੇਕਰ ਕੋਈ ਬੰਦਾ ਵੇਖਦਾ ਹੈ ਜਾਂ ਤੁਹਾਡੇ ਤੋਂ ਬਾਏ ਕਰਦਾ, ਕਿ ਅਜਿਹੇ ਵੀ ਆਰਡਰ ਆਉਂਦੇ ਨੇ ਫੋਰਨ ਤੋਂ ਕਿ ਭਈ ਅਸੀਂ ਇਹ ਚੀਜ਼ ਲੈਣੀ ਹੈ, ਸਾਨੂੰ ਇਹ ਚੀਜ਼ ਚਾਹੀਦੀ, ਸਾਡੀ ਵਿਰਾਸਤ ਨਾਲ ਜੁੜੀ ਹੋਈ ਹੈ?
ਹਾਂ ਸਰ, ਸਾਨੂੰ ਥੋੜ੍ਹਾ ਜਿਹਾ ਜਿੱਦਾਂ ਪਹਿਲਾਂ ਸਾਡੇ ਕੋਲ GST ਸਾਨੂੰ ਜ਼ਿਆਦਾ ਨਹੀਂ ਸੀ ਪੈਂਦਾ, ਲੇਕਿਨ ਹੁਣ ਸਾਨੂੰ 12% GST ਇਸ ਕੰਮ 'ਤੇ ਪੈਂਦਾ ਹੈਗਾ, ਜਦ ਕਿ ਸਾਡੀ ਇਹ ਧਰੋਹਰ ਖਤਮ ਹੁੰਦੀ ਜਾ ਰਹੀ ਹੈ। ਪਹਿਲਾਂ ਤਾਂ ਇਸ ਨੂੰ GST ਤੋਂ ਵੀ ਰਾਹਤ ਮਿਲਣੀ ਚਾਹੀਦੀ ਹੈ।
ਹੂੰ।
ਫਿਰ GST ਵੈਸੇ ਮੈਂ ਤਾਂ ਇਹ ਚਾਹਾਂਗਾ ਕਿ ਹੋਣਾ ਹੀ ਨਹੀਂ ਚਾਹੀਦਾ, ਕਿਉਂਕਿ ਕੁਛ ਹੱਥਾਂ ਦੀ ਕਲਾ ਰਹਿ ਗਈ ਹੈਗੀ ਹੈ, ਤਾਂ ਉਸ ਹੱਥਾਂ ਨੂੰ ਜੇ ਆਪਾਂ ਫਿਰ GST ਦੇ ਨਾਲ ਮਾਰ ਪਾਵਾਂਗੇ ਤਾਂ ਅੱਗੇ ਅੱਗੇ ਉਹ ਕਾਰੀਗਰ ਨਹੀਂ ਬੀਜਿਆ ਜਾਊਗਾ।
ਜੀ। ਨਹੀਂ, ਬਿਲਕੁਲ
ਅਤੇ ਬਾਕੀ ਇਹ ਹੈ ਕਿ ਜਿਹੜਾ ਇਸ ਕੰਮ ਨੂੰ ਆਪਾਂ ਐਕਸਪੋਰਟ ਕਰਦੇ ਹੈਗੇ, ਸਾਨੂੰ ਕੁਛ ਸ਼ੀਸ਼ਮ 'ਤੇ ਵੀ ਇਹਨਾਂ ਨੇ ਕੁਛ ਬੈਨ ਲਾਇਆ ਹੈਗਾ। ਜੇ ਉਹ ਬੈਨ ਵੀ ਸਾਡਾ ਹਟਾ ਦਿੱਤਾ ਜਾਵੇ ਤਾਂ ਆਪਾਂ ਐਕਸਪੋਰਟ ਦੇ ਵਿੱਚ ਕਾਫੀ ਇਸ ਕੰਮ ਨੂੰ ਲਿਜਾ ਸਕਦੇ ਹੈਗੇ ਅਤੇ ਕੰਮ ਅੱਗੇ ਵੱਧ ਸਕਦਾ ਹੈ, ਇਹ ਕਲਾ ਜਿਉਂਦੀ ਰਹਿ ਸਕਦੀ ਹੈ।
ਠੀਕ ਹੈ ਜੀ।
ਸਰ, ਸਰਕਾਰ ਤੋਂ ਇਹੀ ਮਦਦ ਆਪਾਂ ਚਾਹਾਂਗੇ ਕਿ ਸਾਡੀ ਇਸ ਕਲਾ ਨੂੰ ਜਿਉਂਦਾ ਰੱਖਣ 'ਚ ਸਾਡੀ ਹੈਲਪ ਕੀਤੀ ਜਾਵੇ। ਸਾਨੂੰ ਇਹ ਕਮ ਸੇ ਕਮ ਇਹਨੂੰ ਸਰਕਾਰੀ ਤੌਰ 'ਤੇ ਵੀ ਪਬਲਿਸਿਟੀ ਕੀਤੀ ਜਾਵੇ, ਤਾਂ ਜੋ ਇਸ ਕੰਮ ਨੂੰ ਪਤਾ ਤਾਂ ਲੱਗ ਸਕੇ ਵੀ ਕੀ ਹੈ। ਸਾਡੇ ਪੂਰੇ ਪੰਜਾਬ ਨੂੰ ਨਹੀਂ ਸਰ ਪਤਾ ਹੈਗਾ ਕਿ ਇਹ ਜਿਹੜਾ ਕੰਮ ਹੈਗਾ ਇਹ ਇੱਕ ਪੇਂਟ ਹੈ ਜਾਂ ਇਹ ਇਨਗ੍ਰੇਵਿੰਗ ਹੈਗੀ ਹੈ।
ਹਾਂ
ਕਈ ਜਗ੍ਹਾ 'ਤੇ ਐਗਜੀਬਿਸ਼ਨ ਅਸੀਂ ਲਾਉਂਦੇ ਹਾਂ, ਉੱਥੇ ਸਾਨੂੰ ਇਹੀ ਕੁਐਸਚਨ ਕੀਤਾ ਜਾਂਦਾ ਵੀ ਇੰਨਾ ਕੋਸਟਲੀ ਕਿਉਂ ਆ।
ਹਾਂ।
ਇਹ ਸਾਡੇ ਪੰਜਾਬ ਦੇ, ਸਾਡੇ Hoshiarpur ਤੋਂ ਇਲਾਵਾ ਬਹੁਤ ਜ਼ਿਲ੍ਹੇ ਇੱਦਾਂ ਦੇ ਹੈਗੇ ਜਿਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਪੇਂਟ ਆ ਕਿ ਐਵਰੀ ਹੈ।
ਹੂੰ।
ਜੀ, ਤੁਸੀਂ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ, ਮੈਂ ਵੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦਾ ਹੈਗਾ ਅਤੇ ਜਿਹੜਾ ਤੁਹਾਡੇ ਜ਼ਰੀਏ ਅਸੀਂ ਬਾਹਰ ਰੂਬਰੂ ਹੋ ਸਕੇ ਜਨਤਾ 'ਤੇ ਵੀ ਸਾਰੇ ਕਹਿਣਾ ਔਰ ਆਪਣੇ ਦੇਸ਼ ਵਾਸੀਆਂ 'ਤੇ ਵੀ ਧੰਨਵਾਦ ਕਰਦਾ ਸਾਰੇ ਦੇਸ਼ ਵਾਸੀਆਂ ਦਾ ਜੀ।
ਜੀ, ਸੋ ਜੀ ਅੱਜ ਸਾਡਾ ਇੱਥੇ ਆਉਣ ਦਾ ਇਹੀ ਮਕਸਦ ਸੀਗਾ ਕਿ ਜੇਕਰ ਹੁਸ਼ਿਆਰਪੁਰ ਆਏ ਹਾਂ ਤੇ ਜੇਕਰ ਇਸ ਕਲਾ ਦੀ ਪੇਸ਼ਕਸ਼ ਤੁਹਾਡੇ ਤੱਕ ਨਾ ਪਹੁੰਚਾਈਏ ਤਾਂ ਸਾਡੀ ਇਹ ਯਾਤਰਾ ਕਿਤੇ ਨਾ ਕਿਤੇ ਅਧੂਰੀ ਸੀ।
ਸ਼ੁਕਰੀਆ ਜੀ।
ਔਰ ਲੋੜ ਹੈ ਉਹਨਾਂ ਕਾਰੀਗਰਾਂ ਨੂੰ ਹੁੰਗਾਰਾ ਦੇਣ ਦੀ, ਲੋੜ ਹੈ ਉਹਨਾਂ ਦੀ ਬਾਂਹ ਫੜਨ ਦੀ, ਤਾਂ ਜੋ ਸਾਡੇ ਪੰਜਾਬ ਦੀ ਵਿਰਾਸਤ ਹੈ ਉਹ ਜਿਸ ਤਰ੍ਹਾਂ ਇੱਕ ਮਿਊਜ਼ੀਅਮ ਦੇ ਵਿੱਚ ਅੱਜ ਸੁਸ਼ੋਭਿਤ ਹੈ, ਬੇਸ਼ੱਕ ਉਸ ਦੀ ਲਗਭਗ 350 ਤੋਂ ਵੱਧ ਸਾਲ ਉੱਥੇ ਪਏ ਹੋਏ ਨੂੰ ਹੋ ਗਏ ਨੇ, ਪਰ ਜੇਕਰ ਅੱਜ ਵੀ ਅਸੀਂ ਆਪਣੀ ਕਲਾ ਨੂੰ ਸੰਜੋ ਕੇ ਪੂਰੀ ਦੁਨੀਆ ਦੇ ਵਿੱਚ ਬਿਖੇਰੀਏ ਤਾਂ ਕਿਉਂ ਨਾ ਅਸੀਂ ਇੱਥੇ ਹੀ ਰੋਜ਼ਗਾਰ ਪੈਦਾ ਕਰ ਸਕੀਏ, ਕਿਉਂ ਨਾ ਉਸ ਕਲਾ ਨੂੰ ਸਾਂਭ ਸਕੀਏ ਜੋ ਸਿਰਫ ਮਹਿਲਾਂ ਦੇ ਵਿੱਚ, ਜੋ ਸਿਰਫ ਮਿਊਜ਼ੀਅਮ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਸੋ ਆਓ ਅਸੀਂ ਵੀ ਇਸ ਕਲਾ ਨੂੰ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਪਾਈਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਿਹਾ। ਕੈਮਰਾਮੈਨ ਵਿਸ਼ਾਲ ਦੇ ਨਾਲ ਸਿਮਰਨਪ੍ਰੀਤ ਸਿੰਘ, ਹੁਸ਼ਿਆਰਪੁਰ।